ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਹਿੰਦੇ ਆ ਕਿ ਜਦੋਂ ਬੰਦਾ ਗੁੜ ਖਾ ਲੇ ਨਾ, ਜਦੋਂ ਬੰਦਾ ਗੁੜ ਖਾ ਲੇ, ਫਿਰ ਉਦੋਂ ਬਾਅਦ ਮਖਾਣੇ ਦੀ ਕੋਈ ਬਾਹਲੀ ਅਹਿਮੀਅਤ ਨਹੀਂ ਰਹਿੰਦੀ। ਗੁੜ ਖਾਣ ਤੋਂ ਬਾਅਦ ਮਖਾਣੇ ਦਾ ਟੇਸਟ ਹੀ ਨਹੀਂ ਬਣਦਾ, ਜਿੰਨਾ ਮਰਜ਼ੀ ਜ਼ੋਰ ਲਾ ਲੇ ਉਹ। ਹਾਲਾਤ ਮੇਰੇ ਤਾਂ ਉਹੋ ਜਿਹੇ ਬਣ ਗਏ। ਤੁਸੀਂ ਸਾਰਿਆਂ ਨੇ ਕਮਾਲ ਦੀਆਂ ਗੱਲਾਂ, ਕਮਾਲ ਦੀ ਪੇਸ਼ਕਾਰੀ ਕੀਤੀ ਹੈ। ਮੇਰੇ ਵਾਸਤੇ ਤਾਂ ਮੈਨੂੰ ਲੱਗਦਾ ਵੀ ਕੁਝ ਰਿਹਾ ਨਹੀਂਗਾ ਜਿਹੜਾ ਮੈਂ ਤੁਹਾਡੇ ਨਾਲ ਸਾਂਝਾ ਕਰਾਂ, ਪਰ ਇੱਕ ਤੁਕ ਹੈ ਕਿ ਪ੍ਰਸ਼ੰਸਾ ਕਰਨੀ ਪਾਪ ਹੈ, ਪ੍ਰਸ਼ੰਸਾ ਕਰਨੀ ਪਾਪ ਹੈ, ਪਰ ਪ੍ਰਸ਼ੰਸਾ ਨਾ ਕਰਨੀ ਮਹਾਪਾਪ ਹੈ। ਪ੍ਰਸ਼ੰਸਾ ਕਰਨੀ ਪਾਪ ਹੈ। ਕਿਵੇਂ ਪਾਪ ਹੈ? ਕਿ ਬੰਦਾ ਯੋਗ ਹੀ ਨਹੀਂ ਹੁੰਦਾ ਪ੍ਰਸ਼ੰਸਾ ਦੇ, ਤੇ ਅਸੀਂ ਐਵੇਂ ਹੀ ਕੱਚੀਆਂ ਕੰਧਾਂ ਤੇ ਪਲਸਤਰ ਕਰਦੇ ਹਾਂ ਕਿ ਕਮਾਲ ਦੀ ਗੱਲ ਹੈ ਯਾਰ, ਕਮਾਲ ਦੀ ਗੱਲ ਹੈ। ਜਿਹੜਾ ਵਰਤਾਰਾ ਅੱਜ ਕੱਲ੍ਹ ਹੋ ਰਿਹਾ ਹੈ, ਉਹ ਅਸੀਂ ਕੀ ਕਰੀ ਜਾਂਦੇ ਹਾਂ? ਪਾਪ ਕਰਦੇ ਹਾਂ। ਤੇ ਮਹਾਪਾਪ ਕੀ ਹੁੰਦਾ ਹੈਗਾ? ਉਹ ਹੁੰਦਾ ਕਿ ਬੰਦਾ ਯੋਗ ਹੈ, ਅਸੀਂ ਯਾਰ ਉਹਦੇ ਬਾਰੇ ਕੁਝ ਬੋਲਦੇ ਹੀ ਨਹੀਂ, ਉਦੋਂ ਅਸੀਂ ਮਹਾਪਾਪ ਕਰਦੇ ਹਾਂ। ਪਰ ਆਪਾਂ ਸਾਰਿਆਂ ਨੇ ਅੱਜ ਇਹਨਾਂ ਮਹਾਂਪੁਰਸ਼ਾਂ ਦੀ ਪ੍ਰਸ਼ੰਸਾ ਕਰਦੇ ਹਾਂ। ਜਾਚਕ ਸਾਹਿਬ ਬੈਠੇ ਆ, ਪੰਧੇਰ ਸਾਹਿਬ ਨੇ, ਸਾਰੇ ਹੀ ਜੋ ਸੱਜਣ ਇੱਥੇ ਬਿਰਾਜਮਾਨ ਨੇ, ਸੁੰਦਰਪਾਲ ਜੀ ਹੈ, ਸਰਬਜੀਤ ਜੀ ਹੈ, ਛੀਨਾ ਸਾਹਿਬ ਨੇ, ਧੌਲਾ ਸਾਹਿਬ ਨੇ, ਸਾਰਿਆਂ ਦੀ ਮੈਂ ਆਪਦੇ ਦਿਲ ਵਿੱਚੋਂ ਪ੍ਰਸ਼ੰਸਾ ਕਰਦਾ ਕਿ ਤੁਸੀਂ ਬਹੁਤ ਵੱਡਾ ਕਾਰਜ ਹੈ ਜਿਹੜਾ ਇਹ ਕੀਤਾ। ਮੇਰੀ ਬੇਨਤੀ ਨੂੰ ਮੰਨਿਆ ਜਾਚਕ ਸਾਹਿਬ ਨੇ, ਤੇ ਆਹ ਸਾਰਾ ਸਿਸਟਮ ਹੈ ਜਿਹੜਾ ਇਹ ਆਪਾਂ ਕਰ ਸਕੇ। ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਹਾਡੀ ਬਹੁਤ ਬਹੁਤ ਪ੍ਰਸ਼ੰਸਾ ਕਰਦਾ ਮਹਾਰਾਜ ਜੀ, ਸ਼ੁਕਰ ਹੈ ਤੁਸੀਂ ਬਹੁਤ ਵਧੀਆ ਇਨਸਾਨ ਹੋ। ਅਗਲੀ ਗੱਲ ਸੱਜਣੋ ਮੈਂ ਤੁਹਾਡੇ ਨਾਲ ਸਾਂਝੀ ਕਰਦਾ ਕਿ ਸਭ ਪਿੰਡਾਂ ਦੇ ਅੰਦਰ, ਹੋ ਸਭ ਪਿੰਡਾਂ ਦੇ ਅੰਦਰ ਵਸਦੇ ਉੱਚ ਘਰਾਣੇ ਜੀ, ਉਹਨਾਂ ਕਰਕੇ ਉਸ ਪਿੰਡ ਨੂੰ ਕੋਈ ਨਾ ਜਾਣੇ ਜੀ। ਓ ਨਗਰ ਭਾਗਾਂ ਵਾਲੇ, ਓ ਨਗਰ ਭਾਗਾਂ ਵਾਲੇ, ਜਿੱਥੇ ਤਿੰਨੇ ਆਉਂਦੇ ਨੇ, ਮੱਲ ਕਵੀਸ਼ਰ ਸ਼ਾਇਰੀ ਪਿੰਡ ਦਾ ਨਾਂ ਚਮਕਾਉਂਦੇ ਨੇ। ਮੱਲ ਕਵੀਸ਼ਰ ਸ਼ਾਇਰੀ ਪਿੰਡ ਦਾ ਨਾਂ ਚਮਕਾਉਂਦੇ ਨੇ। ਤੁਸੀਂ ਉਹ ਸਿਤਾਰੇ ਹੋ, ਤੁਸੀਂ ਉਸ ਪਿੰਡ ਦਾ ਨਾਂ ਚਮਕਾ ਰਹੇ ਹੋ। ਧੌਲੇ ਨੂੰ ਕੋਈ ਨਾ ਜਾਣਦਾ, ਜਗਰਾਜ ਜੀ ਨਾ ਹੁੰਦੇ, ਰੂਪ ਨਾ ਹੁੰਦਾ, ਬ੍ਰਿਜਲਾਲ ਧੌਲਾ ਜੀ ਸਾਡੇ ਤਾਇਆ ਗੁਰੂ ਨਾ ਹੁੰਦੇ, ਧੌਲੇ ਨੂੰ ਕੀ ਪਤਾ ਵੀ 45 ਧੌਲੇ ਫਿਰਦੇ ਆ। ਇੱਕ ਧੌਲਾ ਉਹ ਵੀ ਹੁੰਦਾ ਜਿਹੜਾ ਬਾਬੇ ਕਰਦੇ ਆ।
ਉਹਨੂੰ ਅੱਜ ਕੱਲ੍ਹ ਵਾਲੇ ਜਾਣਦੇ ਆ। ਤੇ ਐਸੇ ਤਰ੍ਹਾਂ ਹੀ ਹੋਰ ਸਾਰੇ ਜਿੰਨੇ ਮਤਲਬ ਕਿ ਗ੍ਰਾਮ ਨੇ, ਪਿੰਡ ਨੇ, ਉਹਨਾਂ ਦੇ ਨਾਲ ਜਦੋਂ ਇਹ ਤਿੰਨ ਬੰਦੇ ਉਸ ਪਿੰਡ ਵਿੱਚ ਪੈਦਾ ਹੁੰਦੇ ਨੇ, ਕਵੀਸ਼ਰ ਹੋਵੇ, ਮੱਲ ਹੋਵੇ, ਸ਼ਾਇਰੀ ਹੋਵੇ, ਤਾਂ ਫਿਰ ਤਾਂ ਉਸ ਨਾਂ ਹੈ ਜਿਹੜਾ ਪਿੰਡ ਦਾ, ਉਹ ਕੁਦਰਤੀ ਚਮਕ ਜਾਂਦਾ। ਸਤਿਕਾਰਯੋਗ ਸੱਜਣੋ, ਤੇ ਤੁਸੀਂ ਸਾਰੇ ਹੀ ਸਿਤਾਰੇ ਹੋ ਜਿਨ੍ਹਾਂ ਨੇ ਆਪਦੇ ਆਪਦੇ ਪਿੰਡ ਦਾ ਨਾਂ ਚਮਕਾਇਆ ਹੈ। ਤੇ ਅਗਲੀ ਗੱਲ ਹੈ ਕਿ ਕਵੀਸ਼ਰੀ ਦੀ ਜਿਹੜੀ ਗੱਲ ਕਰਦੇ ਹਾਂ, ਮੈਨੂੰ ਨਾ ਥੋੜ੍ਹਾ ਜਿਹਾ ਹੈਗੀ ਆ ਗੱਲ, ਉਹ ਕੀ ਹੈ ਕਿ ਮੈਨੂੰ ਐਂ ਲੱਗਦਾ ਹੈ ਕਿ ਹਜੇ ਤੱਕ ਅਸੀਂ ਕਵੀਸ਼ਰੀ ਸ਼ਬਦ ਦੇ ਮੀਨਿੰਗ ਹੀ ਨਹੀਂ ਪਤਾ ਕੀਤਾ ਵੀ ਕੀ ਹੈ, ਵੀ ਕਵੀਸ਼ਰੀ ਹੈ ਕੀ, ਕਿਹਨੂੰ ਕਹਿੰਦੇ ਹੈ। ਮੈਂ ਸੁਣਿਆ ਬਾਹਲੇ ਬੰਦੇ ਲੈ ਜੀ ਆਹ ਹੁਣ YouTube ਚੱਲੀ ਹੋਈ ਹੈ, ਮੈਂ ਤਾਂ ਜੀ ਹੁਣ ਤੁਹਾਨੂੰ ਕਵੀਸ਼ਰੀਆਂ ਸੁਣਾ ਰਿਹਾ। ਤੁਸੀਂ ਸੁਣਿਆ ਹੋਊਗਾ ਇਹ ਗੱਲ, ਕਵੀਸ਼ਰੀਆਂ ਸੁਣਾ ਰਿਹਾ, ਮੈਂ ਤੁਹਾਨੂੰ ਕਵੀਸ਼ਰੀ ਸੁਣਾ ਰਿਹਾ। ਕਿਹੜੀ ਕਵੀਸ਼ਰੀ ਹੈ? ਤੇ ਚਾਹ ਤੇ ਲੱਸੀ ਲੜ ਪਈਆਂ, ਇਹ ਤੁਸੀਂ ਆਪ ਸੁਣੀ ਹੈ ਕਵਿਤਾ, ਹਾਸ ਰਸ ਵਿੱਚ ਆਉਂਦੀ ਹੈ, ਹੈ ਨਾ। ਇਹ ਸਾਰੀਆਂ ਜਿਹੜੀਆਂ ਗੱਲਾਂ ਨੇ ਨਾ, ਇਹ ਨਿਕਲਦੀਆਂ ਕਿੱਥੋਂ ਨੇ, ਕਦੋਂ ਪੈਦਾ ਹੁੰਦੀਆਂ, ਕਦੋਂ ਪਤਾ ਲੱਗਦਾ? ਜਦੋਂ ਤੁਸੀਂ ਅਧਿਐਨ ਕਰਦੇ ਹੋ, ਤੁਸੀਂ ਕਿਸੇ ਵੀ ਗੱਲ ਦੇ ਉੱਤੇ ਜਦੋਂ ਪੂਰਨ ਸ਼ਰਧਾ ਨਾਲ, ਸ਼ਰਧਾ ਵਿੱਚੋਂ ਪ੍ਰੇਮ ਦਾ ਜਨਮ ਹੁੰਦਾ। ਪਹਿਲਾਂ ਸ਼ਰਧਾ ਉਤਪੰਨ ਹੁੰਦੀ ਹੈ, ਫਿਰ ਪ੍ਰੇਮ ਹੁੰਦਾ ਹੈ। ਪਹਿਲਾਂ ਪ੍ਰੇਮ ਫਿਰ ਸ਼ਰਧਾ ਨਹੀਂ ਹੋ ਸਕਦੀ, ਪਹਿਲਾਂ ਸ਼ਰਧਾ ਹੋਊ ਫਿਰ ਪ੍ਰੇਮ ਹੋਊਗੀ। ਜਦੋਂ ਅਸੀਂ ਸ਼ਰਧਾ ਕਿਸੇ ਪ੍ਰਤੀ ਸਾਡੀ ਗੱਲ ਆਉਂਦੀ ਹੈ ਤਾਂ ਫਿਰ ਅਸੀਂ ਖੋਜਣ ਚੱਲਦੇ ਹਾਂ। ਉਸੇ ਹੀ ਤਰ੍ਹਾਂ ਸਤਿਕਾਰਯੋਗ ਸੱਜਣੋ, ਜੇ ਕਵੀਸ਼ਰੀ ਹੈ ਨਾ ਜਿਹੜੀ, ਜੇ ਕਵੀਸ਼ਰੀ ਸ਼ਬਦ ਨੂੰ ਸੰਧੀ ਛੇਦ ਕਰ ਦੇਵੀਏ, ਉਹਨੂੰ ਤੋੜ ਦੇਈਏ ਵਿਚਾਲੋਂ, ਤਾਂ ਕਾਵਿ ਸ਼੍ਰੀ ਬਣਦਾ ਹੈ। ਕਾਵਿ ਸ਼੍ਰੀ, ਕਾਵਿ ਸ਼੍ਰੀ ਤੋਂ ਮਤਲਬ ਹੈ ਕਿ ਜਿਹੜਾ ਬੰਦਾ ਕਵੀ ਹੈ ਉਹਨੂੰ ਪਹਿਲੀ ਸ਼੍ਰੀ ਕਹਿਤਾ। ਸ਼੍ਰੀਮਾਨ, ਸ਼੍ਰੀਮਤੀ, ਇਹ ਜਿਹੜੇ ਸ਼ਬਦ ਨੇ ਨਾ, ਇਹ ਸਾਡੇ ਸਤਿਕਾਰਤ ਸ਼ਬਦ ਨੇ। ਤੇ ਕਵੀ ਨੂੰ ਤਾਂ ਸ਼੍ਰੀ ਕਹਿ ਦਿੱਤਾ, ਕਵੀ ਸ਼੍ਰੀ। ਤੁਸੀਂ ਸਾਰੇ ਕਵੀ ਸ਼੍ਰੀ ਹੋ, ਕਵੀਸ਼ਰੀ ਨਹੀਂ, ਕਵੀ ਸ਼੍ਰੀ। ਅਗਲਾ ਜੇ ਇਹਨੂੰ ਹੋਰ ਮਾੜਾ ਜਿਹਾ ਕਰ ਲਈਏ ਤਾਂ ਉਹ ਇਹ ਵੀ ਬਣਦਾ ਕਾਵ ਈਸ਼ਰੀ। ਕਾਵ ਈਸ਼ਰੀ ਤੋਂ ਮਤਲਬ ਹੈ ਕਿ ਉਹ ਕਵਿਤਾ ਜਿਹੜੀ ਭਗਵਾਨ ਦੀ ਉਸਤਤ ਵਿੱਚ ਕਹੀ ਜਾਂਦੀ ਹੈ, ਉਹ ਕਵਿਤਾ ਜਿਹੜੀ ਭਗਵਾਨ ਦੀ ਉਸਤਤ ਵਿੱਚ ਕਹੀ ਜਾਂਦੀ ਹੈ, ਉਹਨੂੰ ਕਾਵਿ ਸ਼੍ਰੀ ਕਹਿੰਦੇ ਆ। ਆਹ ਲੱਸੀ ਦੀ ਲੜਾਈ, ਆਹ ਦੁੱਧ ਦੀ ਲੜਾਈ ਤੇ ਹੋਰ ਜਿਹੜੀ ਹੈ ਨਾ, ਇਹ ਕਵੀਸ਼ਰੀ ਨਹੀਂ ਹੈ ਸਤਿਕਾਰਯੋਗ ਸੱਜਣੋ, ਇਹ ਛੰਦਬੱਧ ਕਵਿਤਾ ਹੈ। ਇਹ ਕੀ ਹੈ? ਛੰਦਬੱਧ ਕਵਿਤਾ ਹੈ। ਪਰ ਕਵੀਸ਼ਰੀ ਹੈ ਜਿਹੜੀ, ਕਾਵਿਸ਼ਰੀ ਤਾਂ ਉਹੀ ਹੈ ਜਿਹੜਾ ਛੰਦਾਂ ਨੂੰ ਲਿਖਦਾ ਹੈ, ਜਿਹੜਾ ਕਿਸੇ ਵੀ ਪ੍ਰਕਾਰ ਦੀ ਕਵਿਤਾ ਨੂੰ ਰਚਦਾ ਹੈ, ਉਹ ਕਾਵਿਸ਼ਰੀ ਹੈ, ਉਹ ਸਾਡਾ ਸਨਮਾਨਿਤ ਹਸਤੀ ਹੈ। ਤੇ ਕਾਵਿਸ਼ਰੀ ਕੀ ਹੈ? ਜਿਹੜੀ ਕਿ ਭਗਵਾਨ ਦੇ ਉਸਤਤ ਵਿੱਚ ਗਾਈ ਜਾਂਦੀ ਹੈ। ਜਿਵੇਂ ਆਪਾਂ ਅੱਜ ਸਾਰਿਆਂ ਨੇ ਪੜ੍ਹੀਆਂ ਕਵਿਤਾਵਾਂ, ਸਤਿਗੁਰਾਂ ਦੀ ਉਸਤਤ ਕੀਤੀ ਹੈ, ਇਹ ਆਪਣੀ ਕਾਵ ਈਸ਼ਰੀ ਵਿੱਚ ਆਉਂਦਾ ਹੈ। ਤੋ ਇਹ ਜਿਹੜੀ ਗੱਲ ਹੈ, ਇਹਨੂੰ ਜ਼ਿਹਨ ਵਿੱਚ ਬਿਠਾਉਣਾ ਚਾਹੀਦਾ ਹੈ। ਸਾਡੇ ਤਾਇਆ ਗੁਰੂ ਜੀ ਮਹੰਤ ਸ਼ਿਵਦਿੱਤਾ ਦਾਸ ਜੀ ਲਿਖਦੇ ਨੇ, ਰੂਪ ਲਾਲ ਧੌਲਾ ਜੀ ਬੈਠੇ ਆ, ਬੜਾ ਗਾਇਨ ਕੀਤਾ ਇਹਨਾਂ ਨੇ ਉਹਨਾਂ ਨੂੰ, ਧੌਲਾ ਜੀ ਬੈਠੇ ਆ। ਹੋ ਕਵਿਤਾ ਰਚਨੀ ਸੋਨਾ ਘੜਨਾ, ਕਵਿਤਾ ਰਚਨੀ ਸੋਨਾ ਘੜਨਾ, ਤਰਨ ਦਰਿਆਵਾਂ ਦਾ, ਭਾਗਾਂ ਦੇ ਨਾਲ ਮਿਲੇ ਮਰਤਬਾ ਤਿੰਨੋਂ ਥਾਵਾਂ ਦਾ। ਇਹ ਭਾਗਾਂ ਵਿੱਚ ਲਿਖੀ ਹੋਈ ਆ। ਹਿੰਦੁਸਤਾਨ ਦੀ ਆਬਾਦੀ 160 ਕਰੋੜ ਹੋ ਗਈ ਹੈ, ਫਿਰ ਸਾਰੇ ਕਵੀ ਕਿਉਂ ਨਹੀਂ ਬਣ ਗਏ ਭਾਈ? ਫਿਰ ਸਾਰੇ ਕਿਉਂ Hari Singh Jachak ਬਣ ਗਏ, ਪੰਧੇਰ ਸਾਹਿਬ ਬਣ ਗਏ, ਆ ਹੋਰ ਸਾਰੇ ਮੁੰਡੇ ਬੈਠੇ ਆ, ਇਹ ਉਹਨਾਂ ਉਹ ਕਿਉਂ ਨਹੀਂ ਲਿਖ ਸਕੇ ਫਿਰ? ਨਹੀਂ ਨਹੀਂ, ਇਹ ਭਾਗਾਂ ਵਿੱਚ ਹੈ। ਜੇ ਭਾਗਾਂ ਵਿੱਚ ਹੈ ਤਾਂ ਹੀ ਅੰਦਰੋਂ ਬਾਹਰ ਕੁਛ ਆਊਗਾ। ਤੇ ਊਂ ਤਾਂ ਕਵੀਸ਼ਰੀ ਲਿਖਣ ਵਾਸਤੇ ਜੇ ਮੈਂ ਐਂ ਕਹਿ ਦਿਆਂ, ਜਿਹੜਾ ਕਿ ਬਹੁਤ ਪਿਆਰਾ ਛੰਦ ਹੈ ਤੇ ਸਾਰੇ ਸਾਡੇ ਸਾਰੇ ਲਾਣੇ ਦੇ, ਸਾਡਾ ਜਿਹੜਾ ਸਾਡੀ ਗੁਰ ਪ੍ਰਣਾਲੀ ਹੈ ਪੰਡਤ ਬ੍ਰਹਮਾਨੰਦ ਦਿਖਾਂ ਵਾਲਿਆਂ ਦੀ, ਪੰਡਤ ਰੇਵਤੀ ਪ੍ਰਸਾਦ ਸ਼ਰਮਾ ਵਰਗੇ ਦੀ, ਕਿ ਉਹਨਾਂ ਦੇ ਸਾਡਾ ਜਿਹੜਾ ਸਾਰਾ ਲਾਣਾ ਹੈ ਜੋ ਕਵੀਸ਼ਰੀ ਵਿਕਾਸ ਮੰਚ ਦੇ ਸਟੂਡੈਂਟ ਹੈ, ਅਪਰੋਕਸੀਮੇਟਲੀ 200 ਦੇ ਕਰੀਬ ਹੈ, ਤੇ ਸਾਰਿਆਂ ਦੇ ਕੋਰੜਾ ਛੰਦ ਉਂਗਲਾਂ ਉੱਤੇ ਰੱਟਿਆ ਹੋਇਆ ਹੈ ਕਿ ਰਚਨਾ ਕਿਵੇਂ ਹੈ। ਜੇ ਮੈਂ ਕਹਿ ਦਿਆਂ ਕਿ ਕੋਰੜਾ ਛੰਦ ਰਚਣ ਵਾਸਤੇ 13 ਅੱਖਰ ਗਿਣ ਲਓ, ਵਰਣਿਕ ਛੰਦ ਹੈ, 6-7 ਉੱਤੇ ਵਿਸ਼ਰਾਮ ਕਰ ਲਓ ਤੇ ਛੰਦ ਬਣ ਜੂਗਾ ਉਹ। ਪਰ ਜਦੋਂ ਅੰਦਰ ਹੀ ਕੁਛ ਹੈ ਨਹੀਂਗਾ ਤੇ ਛੰਦ ਬਣੂਗਾ ਕਿਵੇਂ? ਜੇ ਪ੍ਰਾਂਤ ਹੈ, ਪ੍ਰਾਂਤ ਵਿੱਚ ਆਟਾ ਤਾਂ ਹੈ ਨਹੀਂਗਾ, ਤੇ ਉਹਦੀ ਸੱਸ ਕਹੀ ਜਾਵੇ ਕਿ ਰੋਟੀ ਨਾ ਮਾੜੀ ਜਿਹੀ ਸਮਾਰ ਕੇ ਬੇਲੀਂ, ਉਹ ਬੇਲੂ ਕਾਹਦੀ ਜਦੋਂ ਕੁਛ ਤਾਂ ਹੈ ਤਾਂ ਹੈ ਨਹੀਂਗਾ। ਸੋ ਇਸ ਕਰਕੇ ਗੱਲ ਹੈ ਕਿ ਜਦੋਂ ਕਿਸੇ ਦੇ ਅੰਦਰ ਹੈ ਸਾਰਾ ਕੁਛ, ਉਹ ਬਾਹਰ ਆਉਂਦਾ ਹੈਗਾ। ਇੱਕ ਸਿਰਫ ਕਵੀ ਜਨ ਕੀ ਕਰਦੇ ਹੈ ਕਿ ਉਸ ਨੂੰ ਉਹਦੀ ਮਾਲਾ ਪਰੋਂਦੇ ਹੈ, ਉਹਦੀ ਗਾਨੀ ਪਰੋਂਦੇ ਆ ਵੀ ਕਿਹੜਾ ਮਣਕਾ ਕਿੱਥੇ ਹੈ, ਕਿਹੜਾ ਮਣਕਾ ਕਿੱਥੇ ਹੈ, ਤਾਂ ਉਹ ਸੁੰਦਰ ਕਾਵਿ ਬਣ ਜਾਂਦਾ ਹੈ, ਉਹ ਬਹੁਤ ਵਧੀਆ ਮਿੱਠਾ ਕਾਵਿ ਬਣ ਜਾਂਦਾ ਹੈ। ਤੇ ਆਹ ਗੱਲ ਕਹਿਣੀ ਪਊ, ਇੱਕ ਬੜਾ ਮਹਾਨ ਕਵੀਸ਼ਰ ਆ ਸਾਡਾ, ਮੇਰੀ ਉਹਦੇ ਨਾਲ ਵਾਰਤਾਲਾਪ ਹੋਈ, ਉਹ ਮੈਨੂੰ ਕਹਿੰਦਾ ਭੰਮੇ ਸਾਹਿਬ, ਮੈਂ ਕਿਹਾ ਹਾਂਜੀ, ਅਸੀਂ ਤਾਂ ਬਹੁਤ ਸੇਵਾ ਕਰ ਰਹੇ ਹਾਂ ਇਸ ਕਵੀਸ਼ਰੀ ਮਾਤਾ ਦੀ। ਮੈਂ ਕਿਹਾ ਚੰਗੀ ਗੱਲ ਹੈ ਭਾਈ, ਸਾਰੇ ਹੀ ਕਰਦੇ ਆ, ਅਸੀਂ ਤਾਂ ਜੀ ਇਹਨੂੰ ਮਿੱਠੀ ਕਰ ਰਹੇ ਹਾਂ, ਮਿੱਠੀ ਕਰ ਰਹੇ ਹਾਂ। ਤੇ ਮੈਨੂੰ ਪ੍ਰੀਤ ਜੀ ਨੂੰ ਮੈਂ ਪਹਿਲਾਂ ਗੱਲ ਸੁਣਾਈ, ਸੰਦਲ ਸਾਹਿਬ ਬੈਠੇ ਆ, ਉਹ ਮੈਨੂੰ ਕਹਿੰਦਾ, ਮੈਂ ਕਿਹਾ ਠੀਕ ਹੈ। ਜਦੋਂ ਉਹ ਬੋਲ ਕੇ ਹਟ ਗਿਆ ਤਾਂ ਮੈਂ ਉਹਨੂੰ ਕਿਹਾ, ਯਾਰ ਮੇਰਾ ਇੱਕ ਪ੍ਰਸ਼ਨ ਹੈ, ਤੂੰ ਉਹਦਾ ਉੱਤਰ ਦੇ। ਕਹਿੰਦਾ ਜੀ ਹਾਂ ਦੱਸੋ। ਮੈਂ ਕਿਹਾ ਮੈਂ ਤੈਨੂੰ ਐਂ ਕਹਿਣਾ ਕਿ ਤੈਨੂੰ ਕੋਈ ਮਿਸ਼ਰੀ ਦੀ ਡਲੀ ਫੜਾ ਦੇ, ਤੈਨੂੰ ਕੋਈ ਮਿਸ਼ਰੀ ਦੀ ਡਲੀ ਫੜਾ ਦੇ ਤੇ ਤੈਨੂੰ ਐਂ ਕਹਿ ਦੇ ਕਿ ਇਹਨੂੰ ਹੋਰ ਮਿੱਠੀ ਕਰ ਦੇ। ਮਿਸ਼ਰੀ ਦੀ ਡਲੀ ਤੈਨੂੰ ਕੋਈ ਫੜਾ ਦੇ ਤੇ ਇਹ ਕਹਿ ਦੇ ਕਿ ਸੱਜਣਾ ਇਹਨੂੰ ਹੋਰ ਮਿੱਠੀ ਕਰ ਦੇ, ਤੂੰ ਕਰ ਦੇਂਗਾ? ਕਹਿੰਦਾ ਇਹ ਕਿਵੇਂ ਹੋ ਜੂ ਤੇ ਫਿਰ ਉਹ ਕਿਵੇਂ ਹੋ ਜੂ?
ਜਦੋਂ ਆ ਨਹੀਂ ਹੁੰਦੀ ਤੇ ਉਹ ਕਿਵੇਂ ਹੋ ਜੂ ਪਤੰਦਰਾ? ਇਹ ਤਾਂ ਪਹਿਲੀ ਬਥੇਰੀ ਮਿੱਠੀ ਹੈ, ਜਿਵੇਂ ਧੌਲਾ ਸਾਹਿਬ ਨੇ ਕਹਿ ਕੇ ਗਏ ਆ, ਉਹ ਇਹ ਤਾਂ ਪਹਿਲੀ ਬਾਹਲੀ ਮਿੱਠੀ ਆ, ਪਰ ਇਹਦੀ ਮਿਠਾਸ ਹੈ ਨਾ ਜਿਹੜੀ, ਉਹ ਸੰਭਾਲ ਲਓ। ਜੇ ਇਹਨੂੰ ਹੋਰ ਮਿੱਠੀ ਕਰਨ ਦੇ ਚੱਕਰ 'ਚ ਪੈ ਗਏ ਨਾ, ਇਹਨੂੰ ਖਰਾਬ ਕਰ ਦਿਓਗੇ। ਮਿਸ਼ਰੀ ਨੂੰ ਹੋਰ ਮਿੱਠੀ ਨਹੀਂ ਕੀਤੀ ਜਾ ਸਕਦੀ। ਸੋ ਜਿਹੜੀ ਇਹ ਹੈ, ਇਹ ਤਾਂ ਪਹਿਲੀ ਮਿੱਠੀ ਹੈ ਭਰਾਵੋ। ਤੇ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਕਿ ਤਿੰਨ ਪ੍ਰਕਾਰ ਦੀ ਗੱਲ ਹੈ ਜੀ, ਬਸ 2 ਮਿੰਟ। ਉਹ ਕਿਹੜੀ ਹੈ? ਕਵਿਤਾ ਰਚਨ ਵਾਸਤੇ ਪਹਿਲਾ ਨੰਬਰ ਹੁੰਦਾ ਹੈ ਇਤਿਹਾਸ, ਦੂਜਾ ਹੁੰਦਾ ਮਿਥਿਹਾਸ, ਤੀਜਾ ਹੁੰਦਾ ਯਥਾਰਥਕਵਾਦ। ਯਥਾਰਥਕਵਾਦ ਕੀ ਹੁੰਦਾ ਹੈਗਾ ਕਿ ਉਹ ਗੱਲ ਜਿਹੜੀ ਲਿਖਣ ਵਾਲੇ ਦੇ ਸਾਹਮਣੇ ਵੀ ਹੁੰਦੀ ਹੈ, ਸੁਣਨ ਵਾਲੇ ਦੇ ਸਾਹਮਣੇ ਵੀ ਹੁੰਦੀ ਹੈ ਤੇ ਪੜ੍ਹਨ ਵਾਲੇ ਦੇ ਸਾਹਮਣੇ ਵੀ ਹੁੰਦੀ ਹੈ, ਬਿਲਕੁਲ ਸੱਚੋ ਸੱਚ ਹੁੰਦੀ ਹੈ, ਉਹ ਯਥਾਰਥਕਵਾਦ ਹੈ। ਅੱਜ ਸਾਨੂੰ ਯਥਾਰਥਕਵਾਦ ਦੀ ਲੋੜ ਹੈ। ਅੱਜ ਸਮਾਜ ਵਿੱਚ ਉਤਪੰਨ ਹੋਈਆਂ ਤਮਾਮ ਕੁਰੀਤੀਆਂ ਨੂੰ ਠੱਲ ਪਾਉਣ ਵਾਸਤੇ ਤੁਹਾਡੀ ਕਲਮ ਦੇ ਵਿੱਚ ਤਾਕਤ ਹੈ। ਕਵੀ ਜਨ ਹੁੰਦੇ ਸ਼ਰਮਾਇਆ ਦੇਸ਼ ਦਾ, ਬਹੁਤਿਆਂ ਨੂੰ ਭੇਤ ਵੀ ਨਹੀਂ ਆਇਆ ਏਸ ਦਾ। ਕਰਾਂ ਮੈਂ ਸਿਫਤ ਕਵੀ ਹਥਿਆਰ ਦੀ, ਕਵੀ ਦੀ ਕਲਮ ਨਾ ਕਦੇ ਵੀ ਹਾਰਦੀ, ਕਵੀ ਦੀ ਕਲਮ ਨਾ ਕਦੇ ਵੀ ਹਾਰਦੀ। ਕਵੀ ਦੀ ਕਲਮ ਤਾਂ ਨਹਿਰਾਂ ਮੋੜ ਦਿੰਦੀ ਹੈ, ਤਾਂ ਗੱਲ ਹੀ ਕੁਛ ਨਹੀਂ। ਇਸੇ ਕਰਕੇ ਸਾਹਿਬੇ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ 52 ਨੂੰ ਆਪਦੇ ਕੋਲੇ ਰੱਖਦੇ ਸੀ ਤੇ ਉਹ ਐਸੀਆਂ 12 ਆਈਆਂ ਜਿਹੀਆਂ ਗੱਲਾਂ ਕਰਦੇ ਸੀ, ਨਿਰਬਲਾਂ ਨੂੰ ਵੀ ਬਲ ਬਖਸ਼ਿਸ਼ ਹੋ ਜਾਂਦਾ ਸੀ। ਤੁਹਾਡੀ ਤਾਕਤ ਹੈ ਤੁਹਾਡੀ ਕਲਮ ਵਿੱਚ, ਤੇ ਕਿਰਪਾ ਕਰਕੇ ਆਪਦੀਆਂ ਕਲਮਾਂ ਮੋੜੋ, ਉਹ ਕਲਮਾਂ ਵਾਲਿਓ ਕਲਮਾਂ ਮੋੜੋ।